ਦਾ ਆਪਣੇ ਵਿੱਚ ਤੇ ਇਥੇ ਰਸਤੇ ਦੇ ਵਿੱਚ ਉਹਨਾਂ ਦੇ ਹੀ ਬੁਨੀਆ ਮਾਰ ਕੇ ਹੰਗਾਮਾ ਕਰਦੀ ਹੈ ਇਹ ਇਨਫਰਮੇਸ਼ਨ ਪਤਾ ਲੱਗਦੇ ਹੀ ਜ਼ਿਲ੍ਹਾ ਪੁਲਿਸ ਦੀ ਟੀਮ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਦੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਦੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰਬੁਡੀ ਸਟੇਸ਼ਨ ਚ ਨਾਲ ਦਿੱਤੀ ਗਈ ਮੌਕਾ ਦੇਖਣ ਤੋਂ ਬਾਅਦ ਉਥੇ ਫ੍ਰੈਂਚ ਅਫਸਰ ਨੂੰ ਵੀ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੁੜੀ ਸਭ ਕੁਝ ਹੋਣਾ ਉਹਨਾਂ ਨੂੰ ਕਬਜ਼ੇਸ਼ ਲੈ ਕੇ ਅੱਗੇ ਤਫਤੀਸ਼ ਕੀਤੀ ਜਾ ਸਕਦੀ ਹੈ ਇਹਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮਕੱਦੇ ਦੇ ਵਿੱਚ ਜੋ ਮੇਨ ਦੋਸ਼ੀ ਲੱਭ ਜਿਨ੍ਹਾਂ ਨੇ ਮੌਕੇ ਤੇ ਗੁਲੀਆਂ ਚਲਾਈਆਂ ਤੇ ਤਲੋਚਨ ਸਿੰਘ ਦੀ ਹੱਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ ਮੈਨੂੰ ਕੀ ਕਾਰਨ ਸੀਗਾ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਦੇਖੋ ਹੁਣ ਤੱਕ ਦੀ ਕੁਝ-ਕੁਝ ਵਿੱਚ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ਵਾਦੀ ਚੱਲਦੀ ਹੈ ਰੀਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪਸੀ ਪਿੰਡ ਦੇ ਵਿੱਚ ਕੋਈ ਨਾ ਦੀ ਰਚਿਸ਼ਵਾਸੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰਤਾਤ ਨੂੰ ਪੇਚਾ ਪਾਇਆ ਮੈਂ ਜਿਹੜੇ ਪਲਾਨ ਸੀ ਬਾਅਦ ਉਹਨਾਂ ਦੇ ਬੰਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮੱਚਾ ਸੀਗੀ ਆਪਣੀ ਦੁਸ਼ਮਨੀ ਨੂੰ ਪੂਰਾ ਕਰ ਦਿੱਤੀ ਉਹਨਾਂ ਕਾਲਜ ਨਹੀਂ ਮੌਕਾ ਦਿੱਤਾ ਤੇ ਉਹਨਾਂ ਨੇ ਸਵਾਰਦਾਤ ਨੂੰ ਅੰਜਾਮ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਵੱਖ-ਵੱਖ ਤਰ੍ਹਾਂ ਦੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਦੇ ਦੋਸ਼ੀ ਹੈ ਜੋ ਕੀ ਮੌਕੇ ਤੇ ਸਿਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਕਸ਼ਟਾ ਕੋਈ ਕ੍ਰਿਟੀਕਲ ਇਸ਼ੂ ਤਾਂ ਨਹੀਂ ਸੀ ਮੈਨੂੰ ਕੋਈ ਇਲੈਕਸ਼ਨ ਨੂੰ ਲੈ ਕੇ ਆਲ ਟਾਈਮ ਦੇ ਵਿੱਚ ਅਜੇ ਤੱਕ ਸਾਡੀ ਤਫਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸੋ ਅਜੇ ਇਸ ਦਾ ਹੋਰ ਤਫਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸੇ ਤੁਹਾਡੇ ਵਿੱਚ ਮੈਨੂੰ ਲੱਗਦਾ ਦੋਸਤ ਸ਼ਾਮਿਲ ਹੋ ਜੇ ਸਵਾਰਦਾਤ ਦੇ ਵਿੱਚ ਜੋ ਬੁਧਈ ਮਕਦਮਾ ਨੇ ਮਰਦਕ ਦੇ بیٹے ਵੱਲੋਂ ਜੋ ਫਰਿਆਦ ਅਰਜੀਆ ਉਹਨੇ ਇਸ ਦੇ ਵਿੱਚ ਦੋਸ਼ੀਆਂ ਤੇ ਫਾਇਲ ਰਜਿਸਟਰ ਕਰਾਈ। ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜਿਲ੍ਹਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਨ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵਿਡੈਂਸ ਵਿੱਚ ਕੁਝ ਆਏਗਾ ਤੇ ਆਪਾਂ ਉਸ ਦੇ ਵਿੱਚ ਅੱਗੇ ਕਰਾਂਗੇ। ਬਾਕੀ ਤੇ ਕੀ ਉਜਾਮ ਲਗਾਏਗੇ ਕੀ ਇਹ ਕੌਨ ਹੈ। ਉਹਨੇ ਆਪਣੇ ਕੰਪਲੀਟ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਇਸ ਦੇ ਵਿੱਚ ਨਾਲ ਇਨਵੋਲਡ ਹੈ ਇਸ ਮਰਦਕੋ ਅਪਵਾਦ ਤਫਤੀਸ਼ ਕਰ ਰਹੇ ਹੈ ਤੇ ਆਪਾਂ ਜਿਵੇਂ ਵੀ ਸਾਹਮਣੇ ਆਏਗੀ ਸਾਰੀ ਚੀਜ਼ ਜਾਣੀ ਹੈ ਪੁਰਾਣਾ ਕੋ ਕ੍ਰਿਮੀਨਲ ਰਿਕਾਰਡ ਹੈ ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਆ ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਤਾ ਹੈਗੀ ਹੈ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਇਹ ਕੰਮ ਕਰ ਇਸ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਈਆਂ ਆਪਾਂ ਨਾਲ ਦੇਣਾ ਚਾਹੀਦਾ ਹੈ। ਮੈਂ ਟੂ ਡੈਕਟ ਦੀ ਤਰ੍ਹਾਂ ਕੋਈ ਪ੍ਰੈਕਟੀਕਲ ਬੈਕ ਨਹੀਂ ਸੀ। ਨਹੀਂ ਜੀ ਅਸ ਇਸ ਇਸ ਵਿੱਚ ਵੀ ਲਿਖਿਆ ਹੈ। ਤੇ ਵੈਪਨ ਜਿਹੜਾ ਲਾਇਸੈਂਸੀ ਹੈ ਜੀ ਮੈਮ ਹਾਂ ਜੀ ਵੈਪਨ ਤੇ ਰਾਊਂਡ ਕਿਸੇ ਪੁਛਰੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕਾ ਹੈ। ਉਹਨਾਂ ਦਾ ਲਾਇਸੈਂਸੀ ਵਕਤਮ ਹੈਗਾ ਤੇ ਉੱਥੇ ਮੌਕੇ ਤੇ ਜੋ ਤੇਨੀਆਂ ਚਾਰ ਅਮਜੋ ਚਲੇ ਨੇ ਸਾਧੂ ਦਾ ਜੋ ਕੋਲ ਬਣਾਉਂਦਾ ਤੇ ਵਸੇ ਕੋਲ ਗਈ ਲੈ ਲਿੱਤੇ ਤੇ ਉਹਨਾਂ ਦਾ ਯੋਗ ਫਰੈਂਸੀ ਕਮਾ ਸਕਦਾ ਹੈ। ਮੈਨੂੰ ਕੋਈ ਸੀਸੀਟੀਵੀ ਸਾਹਮਣੇ ਆਇਆ ਜਿਹਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਰਮਰਡਰ ਕੰਟਰੋਲ ਅਸੀਂ ਕਰ ਰਹੇ ਹਾਂ ਤਫਤੀਸ਼ ਤੁਹਾਨੂੰ ਮਿਲਦੀ ਹੈ ਮੈਂ ਤੁਹਾਨੂੰ ਡਿਟੇਲ ਹੈ ਜੀ ਪਰਚੀ ਜਿਹੜੀਆਂ ਸਾਰਾ ਮਲਗੀਆਂ ਨੇ ਉਹਨਾਂ ਦੇ ਅੱਪਾ ਪ੍ਰੈਸ ਨੋਟ ਤੁਹਾਨੂੰ ਦੇ ਸਕਦਾ ਹੈ ਕਿ ਪਲੀਜ਼ ਮਰਾ ਜੇ ਬੁਲਕਾ ਅੱਜ ਇੱਕ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸਰ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪਰੇਸੀ ਜੋ ਬੀਐਨਐਸ ਦੀ ਨਵੀਂ ਧਾਰਾ 103 ਅਤੇ 62 ਬੀਐਨਐਸ ਦੇ ਵਿੱਚ ਤੇ ਆਰਜੈਕ ਦੇ ਵਿੱਚ ਰਿਪੋਰਟ ਫਾਰਮ ਬੁਆਕੇ ਮੋਦੀ А